ਪੰਜ ਮੈਂਬਰੀ ਕਮੇਟੀ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਇੱਕ ਵੱਡਾ ਆਗੂ ਇੱਕ ਵਾਰ ਫਿਰ ਸੁਖਬੀਰ ਬਾਦਲ ਦੇ ਧੜੇ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ। ਵੱਡਾ ਝਟਕਾ, ਇੱਕ ਵੱਡੇ ਆਗੂ ਨੇ ਤਿਆਰੀ ਕਰ ਲਈ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਜਾਣ ਦੀ। ਇਹ ਝਟਕਾ ਕੱਲਾ ਪੰਜ ਮੈਂਬਰੀ ਕਮੇਟੀ ਨੂੰ ਨਹੀਂ, ਇੱਕ ਅਕਾਲੀ ਪਰਿਵਾਰ ਨੂੰ ਵੀ ਹੈ, ਇੱਕ ਵੱਡੇ ਅਕਾਲੀ ਪਰਿਵਾਰ ਨੂੰ ਵੀ ਇਹ ਝਟਕਾ ਹੈ। ਕਿਹੜਾ ਆਗੂ ਜਾ ਰਿਹਾ ਵਾਪਸ ਸੁਖਬੀਰ ਸਿੰਘ ਬਾਦਲ ਦੇ ਨਾਲ, ਕੀ ਖਬਰਾਂ ਆ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਇੱਕ ਇੱਕ ਕਰਕੇ ਮਾਲਾ ਦੇ ਮਣਕੇ ਕਿਰਨ ਤਾਂ ਨਹੀਂ ਲੱਗ ਗਏ, ਇਹ ਸਵਾਲ ਹੈ। ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ ਸੁਧਾਰ ਲਹਿਰ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ। ਇੱਕ ਐਸਾ ਝਟਕਾ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਦੀਆਂ ਤਾਂ ਘੱਟੋ ਘੱਟ ਚੂਲਾ ਹਿਲਾ ਦੇਗਾ। ਪੰਜ ਮੈਂਬਰੀ ਕਮੇਟੀ ਦਾ ਹਾਲੇ ਪਤਾ ਨਹੀਂ। ਪੰਜ ਮੈਂਬਰੀ ਕਮੇਟੀ ਨੂੰ ਵੀ ਇਹ ਝਟਕਾ ਕਹਿ ਸਕਦੇ ਹਾਂ। ਇੱਕ ਵੱਡਾ ਆਗੂ ਇਹਨਾਂ ਦੀ ਛਤਰੀ ਤੋਂ ਉਡਾਰੀ ਮਾਰ ਕੇ ਸੁਖਬੀਰ ਬਾਦਲ ਦੀ ਛਤਰੀ ਤੇ ਬੈਠਣ ਜਾ ਰਿਹਾ ਹੈ। ਇਹ ਕਿਹੜਾ ਆਗੂ ਹੈ? ਇਸ ਨਾਲ ਇੱਕ ਵੱਡੇ ਅਕਾਲੀ ਪਰਿਵਾਰ ਦੇ ਸੁਖਬੀਰ ਸਿੰਘ ਬਾਦਲ ਨਾਲ ਜਾਣ ਦੇ ਰਾਹ ਵੀ ਖੁੱਲ੍ਹ ਗਏ ਨੇ, ਇਸ ਤੇ ਵੀ ਗੱਲ ਕਰਦੇ ਹਾਂ। ਦਰਅਸਲ ਮਾਮਲਾ ਸੰਗਰੂਰ ਦੀ ਸਿਆਸਤ ਦੇ ਨਾਲ ਜੁੜਿਆ ਹੋਇਆ। ਕੱਲ੍ਹ ਇੱਕ ਪਾਸੇ ਅਕਾਲ ਕੌਂਸਲ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਅਕਾਲੀ ਦਲ ਦੇ ਵਿਧੀ ਵਿਧਾਨ ਤੇ ਮੁੜ ਸੁਰਜੀਤੀ ਲਈ ਵਿਚਾਰ ਗੋਸ਼ਟੀ ਸ਼੍ਰੀ ਮਸਤੂਆਣਾ ਸਾਹਿਬ ਚੱਲ ਰਹੀ ਸੀ। ਉਸੇ ਦਰਮਿਆਨ ਉੱਥੋਂ ਹੀ ਖਬਰ ਨਿਕਲ ਕੇ ਆਈ ਕਿ ਇੱਕ ਵੱਡਾ ਆਗੂ ਉਡਾਰੀ ਮਾਰਨ ਦੀ ਤਿਆਰੀ ਕਰ ਰਿਹਾ ਹੈ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚੋਂ, ਜਾਂ ਅਕਾਲੀ ਦਲ ਉਹ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲੋਂ ਵੱਖ ਹੋਣ ਦੀ ਤਿਆਰੀ ਕਰ ਰਿਹਾ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਵਾਪਸ ਜਾ ਰਿਹਾ। ਸੰਗਰੂਰ ਦੇ ਹਲਕਿਆਂ 'ਚ ਇਹ ਗੱਲ ਕਾਫੀ ਚੱਲਦੀ ਰਹੀ ਤੇ ਅੱਜ ਉਹ ਖਬਰਾਂ ਦੇ ਰੂਪ 'ਚ ਕਨਫਰਮ ਹੁੰਦੀ ਨਜ਼ਰ ਆਈ। ਕੱਲ੍ਹ ਜਿਹੜੀ ਘੁਸਰ ਮੁਸਰ ਸੀਗੀ ਉਹਦੇ ਬਾਰੇ ਹੁਣ ਕੁਝ ਗੱਲਾਂ ਠੋਸ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਇਹ ਆਗੂ ਹੈ ਸਾਬਕਾ ਮੰਤਰੀ, ਸਾਬਕਾ ਵਿਧਾਇਕ ਬਲਦੇਵ ਸਿੰਘ ਮਾਨ। ਬਲਦੇਵ ਸਿੰਘ ਮਾਨ ਦੀ ਤਾਰੀਫ ਇਹ ਹੈ, ਉਹਨਾਂ ਦੀ ਜਾਣ ਪਛਾਣ ਇਹ ਹੈ ਕਿ ਉਹ ਮੰਤਰੀ ਵੀ ਰਹੇ, ਰਾਜ ਮੰਤਰੀ ਰਹੇ ਬਰਨਾਲਾ ਸਰਕਾਰ ਦੇ ਵਿੱਚ ਤੇ ਉਹ ਜਿਹੜਾ ਹੈ ਦਿੜਬੇ ਤੋਂ ਵਿਧਾਇਕ ਵੀ ਰਹੇ। ਉਸ ਤੋਂ ਬਾਅਦ ਉਹ ਤੇਜਾ ਸਿੰਘ ਸੁਤੰਤਰ, ਕਾਮਰੇਡ ਤੇਜਾ ਸਿੰਘ ਸੁਤੰਤਰ ਤੋਂ ਢਾਈ ਸੌ ਵੋਟ ਦੇ ਫਰਕ ਦੇ ਨਾਲ ਲੋਕ ਸਭਾ ਦੀ ਚੋਣ ਹਾਰ ਗਏ। ਇਸ ਸਭ ਕਾਸੇ ਦੇ ਬਾਵਜੂਦ ਬਲਦੇਵ ਸਿੰਘ ਮਾਨ ਬਰਨਾਲਾ ਪਰਿਵਾਰ ਦੇ ਜਿਹੜਾ ਕਹਿ ਲਈਏ ਕਿ ਲਾਇਲ ਰਹੇ, ਉਹਨਾਂ ਦੇ ਪੱਕੇ, ਉਹਨਾਂ ਦੇ ਨਾਲ ਜੁੜੇ ਰਹੇ। ਹੁਣ ਕੀ ਉਹ ਬਰਨਾਲਾ ਪਰਿਵਾਰ ਤੋਂ ਵੀ ਵੱਖ ਹੋ ਰਹੇ ਨੇ ਜਾਂ ਫਿਰ ਬਰਨਾਲਾ ਪਰਿਵਾਰ ਵੀ ਨਾਲ ਹੀ ਉਡਾਰੀ ਮਾਰ ਰਿਹਾ? ਇਹ ਦੋ ਸਵਾਲ ਨੇ ਜਿਹੜੇ ਸਵਾਲ ਇਸ ਸਮੇਂ ਚਰਚਾ ਦੀ ਮੰਗ ਕਰਦੇ ਨੇ। ਖਬਰ ਇਹ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਬਲਦੇਵ ਸਿੰਘ ਮਾਨ ਨੇ ਆਪਣੇ ਹਲਕਿਆਂ ਦੇ ਵਿੱਚ, ਉਹਨਾਂ ਉਹ ਦੋ ਤਿੰਨ ਹਲਕਿਆਂ ਦੇ ਵਿੱਚ ਅਸਰ ਰੱਖਦੇ ਨੇ, ਖਾਸ ਕਰਕੇ ਉਹਨਾਂ ਦਾ ਅਸਰ ਮੁੱਖ ਰੂਪ 'ਚ ਦਿੜਬਾ, ਫਿਰ ਸੁਨਾਮ ਤੇ ਕੁਝ ਹੱਦ ਤੱਕ ਸੰਗਰੂਰ ਦੇ ਵਿੱਚ ਹੈ। ਉਹ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਹੁਣ ਕਿਹਾ ਜਾ ਰਿਹਾ ਕਿ ਅੱਠ ਅਗਸਤ ਨੂੰ, ਜਾਣੀ ਕਿ ਅੱਜ ਚਾਰ ਅਗਸਤ ਹੋ ਗਈ ਹੈ, ਚਾਰ ਦਿਨਾਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸੂਲਰ ਘਰਾਟ ਵਾਲੀ ਰਿਹਾਇਸ਼ ਤੇ ਅੱਪੜਨਗੇ ਤੇ ਇੱਕ ਵੱਡਾ ਇਕੱਠ ਜਿਹੜਾ ਉੱਥੇ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਹੁਣ ਇਹ ਇਹ ਵੱਡਾ ਡੈਂਟ ਹੈ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਨੂੰ ਜਾਂ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਪੈਣ ਜਾ ਰਿਹਾ। ਇਹ ਵੱਡੇ ਆਗੂ ਕਿਉਂ ਟੁੱਟ ਕੇ ਜਾ ਰਹੇ ਨੇ? ਕੀ ਇਹਨਾਂ ਨੂੰ ਲਾਲਸਾ ਜਾਗੀ ਹੈ ਕੋਈ? ਕੀ ਸਿਧਾਂਤ ਜਾਂ ਦੋ ਦਸੰਬਰ ਵਾਲੇ ਹੁਕਮਨਾਮੇ ਹੁਣ ਇਹਨਾਂ ਨੂੰ ਲੱਗਣ ਲੱਗ ਗਿਆ ਕਿ ਬੇਅਸਰ ਹੋ ਗਏ ਨੇ, ਜਾਂ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ ਦਾ ਸ਼ਿਕਾਰ ਹੋ ਗਏ ਨੇ? ਇਹ ਤਾਂ ਹੁਣ ਸਮਾਂ ਦੱਸ ਸਕਦਾ। ਪਰ ਹੁਣ ਸਵਾਲ ਦੂਜਾ ਇਹ ਹੈ ਕਿ ਕੀ ਬਲਦੇਵ ਸਿੰਘ ਮਾਨ ਜਾਣਗੇ? ਇਹ ਲਗਭਗ ਤੈਅ ਹੁੰਦਾ ਹੋਇਆ ਨਜ਼ਰ ਆ ਰਿਹਾ। ਮੈਂ ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ, ਸਵਖਤਾ ਹੋਣ ਕਰਕੇ ਉਹਨਾਂ ਨੇ ਸ਼ਾਇਦ ਨਹੀਂ ਚੁੱਕਿਆ, ਜਾਂ ਫਿਰ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਇੱਕ ਵਾਰ ਫੋਨ ਕਰਕੇ ਉਹਨਾਂ ਤੋਂ ਪੂਰੀ ਸਥਿਤੀ ਜਾਣੀ ਜਾਵੇ। ਹੁਣ ਜੋ ਖਬਰ ਸੋਰਸਸ ਦੱਸ ਰਹੇ ਆ ਕਿ ਅਠਾਰਾਂ ਅੱਠ ਅਗਸਤ ਨੂੰ ਸੂਲਰ ਘਰਾਟ ਵਾਲੀ ਉਹਨਾਂ ਦੀ ਰਿਹਾਇਸ਼ ਦੇ ਉੱਤੇ ਇਕੱਠ ਹੋਣਾ। ਇਸ ਤੋਂ ਪਹਿਲਾਂ ਉਹ ਇੱਕ ਇਕੱਠ ਕਰ ਚੁੱਕੇ ਆ ਜਿਹਦੇ ਵਿੱਚ ਦਿੜਬਾ, ਸੰਗਰੂਰ, ਸੁਨਾਮ ਦੇ ਉਹਨਾਂ ਦੇ ਵਰਕਰ ਜਿਹੜੇ ਆ ਉਹ ਇਕੱਠੇ ਹੋਏ ਸੀ। ਪਰ ਬਰਨਾਲਾ ਪਰਿਵਾਰ ਦਾ ਖਾਸ ਬੰਦਾ ਹੋਣਾ, ਭਰੋਸੇਯੋਗ ਬੰਦਾ ਹੋਣਾ ਤੇ ਉਹਨਾਂ ਦਾ ਚਲੇ ਜਾਣਾ ਤੇ ਬਰਨਾਲਾ ਪਰਿਵਾਰ ਦਾ ਅਕਾਲੀ ਦਲ ਸੁਧਾਰ ਲਹਿਰ ਨਾਲ ਜਾਂ ਪੰਜ ਮੈਂਬਰੀ ਭਰਤੀ ਕਮੇਟੀ ਨਾਲ ਰਹਿਣਾ, ਇਹ ਦੋਵੇਂ ਗੱਲਾਂ ਹਜਮ ਨਹੀਂ ਹੁੰਦੀਆਂ। ਸੰਗਰੂਰ ਜ਼ਿਲ੍ਹੇ ਦੀ ਸਿਆਸਤ ਦੇ ਵਿੱਚ ਇਹ ਕੌਤਕ ਸੀ ਕਿ ਢੀਂਡਸਾ, ਬਰਨਾਲਾ ਪਰਿਵਾਰ ਤੇ ਬਾਕੀ ਜਿਹੜੇ ਛੋਟੇ-ਮੋਟੇ ਧੜੇ ਉਹ ਸਾਰੇ ਇੱਕ ਪਲੇਟਫਾਰਮ ਤੇ ਨਜ਼ਰ ਆਏ, ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਏ ਤੇ ਉਹਨਾਂ ਦੇ ਵਿੱਚ ਬਲਦੇਵ ਸਿੰਘ ਮਾਨ ਵੀ ਸੀ। ਜੇ ਹੁਣ ਇਹ ਗੱਲ ਦੇਖੀ ਜਾਵੇ ਕਿ ਇੱਕ ਭਰੋਸੇਯੋਗ ਇੱਕ ਖਾਸ ਵਿਅਕਤੀ ਬਰਨਾਲਾ ਪਰਿਵਾਰ ਦਾ, ਦੇਖੋ ਬਰਨਾਲਾ ਪਰਿਵਾਰ ਕੋਲ ਲੈ ਦੇ ਕੇ ਦੋ ਤਿੰਨ ਬੰਦੇ ਹੀ ਬਚੇ ਸੀ, ਬਰਨਾਲਾ ਪਰਿਵਾਰ ਖੁਦ ਤੇ ਬਲਦੇਵ ਸਿੰਘ ਮਾਨ। ਸਿਆਸੀ ਰੂਪ ਦੇ ਵਿੱਚ ਉਹਨਾਂ ਦੇ ਇਹੀ ਦੋ ਤਿੰਨ ਬੰਦੇ ਸਰਗਰਮ ਸੀ, ਬਾਕੀ ਉਹਨਾਂ ਕੋਲੇ ਵੱਡਾ ਆਗੂ ਉਸ ਜਿਹੜਾ ਦਿਖਦਾ ਹੋਵੇ ਉਹ ਨਹੀਂ ਸੀ ਬਚਿਆ। ਹੁਣ ਸਵਾਲ ਇਹ ਹੈ ਕਿ ਬਰਨਾਲਾ ਪਰਿਵਾਰ ਦਾ ਖਾਸ ਵਿਅਕਤੀ ਜਾ ਰਿਹਾ ਹੈ, ਕੀ ਬਰਨਾਲਾ ਪਰਿਵਾਰ ਦੀ ਹਰੀ ਝੰਡੀ ਦੇ ਨਾਲ ਜਾ ਰਿਹਾ ਜਾਂ ਫਿਰ ਉਹਨਾਂ ਨਾਲ ਧੋਖਾ ਕਰਕੇ ਜਾ ਰਿਹਾ? ਧੋਖਾ ਕਰਕੇ ਜਾ ਰਿਹਾ ਹੁੰਦਾ ਤਾਂ ਹੁਣ ਤੱਕ ਕੋਈ ਨਾ ਕੋਈ ਰਿਐਕਸ਼ਨ ਆ ਗਿਆ ਹੁੰਦਾ ਬਰਨਾਲਾ ਪਰਿਵਾਰ ਵੱਲੋਂ, ਪਰ ਫਿਲਹਾਲ ਕੋਈ ਨਹੀਂ ਆਇਆ। ਇਹਦਾ ਮਤਲਬ ਕਿ ਬਰਨਾਲਾ ਪਰਿਵਾਰ ਵੀ ਉਡਾਰੀ ਮਾਰਨ ਦੀ ਤਿਆਰੀ ਦੇ ਵਿੱਚ ਹੈ। ਹਾਲੇ ਇਹ ਕਨਫਰਮ ਨਹੀਂ ਹੈ, ਪਰ ਇਹ ਚਰਚਾ ਤਾਂ ਬਣਦੀ ਹੈ ਨਾ, ਇਹ ਸਵਾਲ ਤਾਂ ਜਵਾਬ ਮੰਗਦੇ ਨੇ। ਹੁਣ ਬਰਨਾਲਾ ਪਰਿਵਾਰ ਜਾਂਦਾ ਹੈ ਕਿ ਨਹੀਂ ਜਾਂਦਾ, ਇੱਕ ਅਲੱਗ ਗੱਲ ਹੋ ਸਕਦੀ ਹੈ, ਪਰ ਇੱਕ ਗੱਲ ਇਹ ਹੈ ਕਿ ਬਲਦੇਵ ਮਾਨ ਦਾ ਜਾਣਾ ਆਪਣੇ ਆਪ ਦੇ ਵਿੱਚ ਸ਼ੰਕੇ ਜ਼ਰੂਰ ਪੈਦਾ ਕਰਦਾ। ਬਲਦੇਵ ਮਾਨ ਜੇਕਰ ਜਾਂਦੇ ਨੇ, ਸੰਗਰੂਰ ਜ਼ਿਲ੍ਹੇ ਦੇ ਵਿੱਚ ਬਲਦੇਵ ਮਾਨ ਉਹਨਾਂ ਦਾ ਇੱਕ ਪ੍ਰਭਾਵ ਹੈ।
ਦਿੜਬਾ ਹਲਕੇ ਦੇ ਵਿੱਚੋਂ ਆਪਣਾ ਪ੍ਰਭਾਵ ਰੱਖਦੇ ਆ, ਕਿਉਂਕਿ ਦਿੜਬਾ ਹਲਕੇ ਦੇ ਬਹੁਤ ਸਾਰੇ ਪਿੰਡ ਸੁਨਾਮ ਹਲਕੇ 'ਚ ਚਲੇ ਗਏ, ਇਸ ਕਰਕੇ ਉਹਨਾਂ ਦਾ ਉੱਥੇ ਵੀ ਅਸਰ ਰਸੂਖ ਹੈ। ਤੇ ਬਲਦੇਵ ਸਿੰਘ ਮਾਨ ਜਿਹੜੇ ਆ ਉਹ ਸੰਗਰੂਰ 'ਚ ਵੀ ਥੋੜ੍ਹਾ ਬਹੁਤਾ ਪ੍ਰਭਾਵ ਰੱਖਦੇ ਆ। ਮੈਨੂੰ ਯਾਦ ਹੈ ਉਸ ਸਮੇਂ ਮੈਂ ਬਲਦੇਵ ਸਿੰਘ ਮਾਨ ਹੁਣਾਂ ਦੀ ਆਪ ਇਲੈਕਸ਼ਨ ਕੰਪੇਨ ਦਾ ਹਿੱਸਾ ਸੀ ਕਿਸੇ ਤਰੀਕੇ ਨਾਲ। ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ, ਢੀਂਡਸਾ ਪਰਿਵਾਰ, ਸੁਖਬੀਰ ਸਿੰਘ ਬਾਦਲ ਸਾਰੇ ਇਕੱਠੇ ਸੀ। ਉਸ ਸਮੇਂ ਬਲਦੇਵ ਮਾਨ ਸੁਰਜੀਤ ਸਿੰਘ ਬਰਨਾਲਾ ਦੀ ਮੌਜੂਦਗੀ ਦੇ ਵਿੱਚ ਰੋ ਪਏ ਸੀ ਕਿ ਮੈਂ ਮੰਥਲੀਆਂ ਨਹੀਂ ਲੈਂਦਾ ਵੋਟਾਂ ਲਈ। ਬਲਦੇਵ ਸਿੰਘ ਮਾਨ ਮੈਂ ਆਪਣੇ ਅੱਖੀ ਭਾਵੁਕ ਹੁੰਦੇ ਦੇਖੇ ਹੈ। ਬਲਦੇਵ ਸਿੰਘ ਮਾਨ ਨੂੰ ਉਸ ਵੇਲੇ ਸਤਾਰਾਂ ਹਜ਼ਾਰ ਵੋਟ ਪਈ ਸੀ ਸੰਗਰੂਰ ਹਲਕੇ ਚੋਂ। ਹੁਣ ਮੇਰੇ ਖਿਆਲ ਉਹਨਾਂ ਦੀ ਸੁਨਾਮ ਚੋਂ ਵੀ ਪੰਦਰਾਂ ਸੋਲਾਂ ਹਜ਼ਾਰ ਉਹਨਾਂ ਨੂੰ ਵੋਟ ਪਈ ਹੈ ਅਕਾਲੀ ਦਲ ਦੀ ਟਿਕਟ ਦੇ ਉੱਤੇ, ਤੱਕੜੀ ਦੇ ਚੋਣ ਨਿਸ਼ਾਨ ਤੇ। ਜੇ ਇਸ ਸਾਰੀ ਚੀਜ਼ ਨੂੰ ਅਧਿਐਨ ਕੀਤਾ ਜਾਵੇ ਤਾਂ ਬੇਸ਼ੱਕ ਉਹ ਸਿਆਸੀ ਤੌਰ ਦੇ ਉੱਤੇ ਆਪਣੀ ਅਹਿਮੀਅਤ ਰੱਖਦੇ ਨੇ, ਅਕਾਲੀ ਹਲਕਿਆਂ 'ਚ ਉਹਨਾਂ ਦਾ ਆਪਣਾ ਵਕਾਰ ਹੈ, ਆਪਣੀ ਅਹਿਮੀਅਤ ਹੈ, ਪਰ ਜੇ ਇਲੈਕਟੋਰਲ ਚੁਣਾਵੀ ਪ੍ਰਦਰਸ਼ਨ ਦੇਖੀਏ ਤਾਂ ਉਹਨਾਂ ਦਾ ਕੋਈ ਬਹੁਤਾ ਠੀਕ ਠਾਕ ਨਹੀਂ। ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ ਜਿੱਤਿਆਂ ਨੂੰ, ਕਿਉਂਕਿ ਟਰਸਕ ਰਹੀ ਇਸ ਦਿੜਬਾ ਹਲਕੇ ਦੇ ਵਿੱਚ ਕਿ ਢੀਂਡਸਾ ਪਰਿਵਾਰ ਜਾਂ ਢੀਂਡਸਾ ਧੜਾ ਉਹਨਾਂ ਨੂੰ ਹਰਾ ਦਿੰਦਾ ਰਿਹਾ। ਇਦਾਂ ਦੀਆਂ ਗੱਲਾਂ ਤਾਂ ਚੱਲਦੀਆਂ ਰਹੀਆਂ, ਪਰ ਕੁੱਲ ਮਿਲਾ ਕੇ ਸਕੀਮ ਜਿਹੜੀ ਹੈ ਉਹ ਇਹ ਕਹਿੰਦੀ ਹੈ ਕਿ ਇਹ ਕੁਝ ਵੱਡਾ ਵਾਪਰਨ ਵਾਲਾ ਹੈ। ਬਰਨਾਲਾ ਪਰਿਵਾਰ ਦੀ ਹਿੱਲਜੁਲ ਦੇ ਵਜੋਂ ਇਸ ਨੂੰ ਵੇਖਿਆ ਜਾ ਸਕਦਾ। ਬਲਦੇਵ ਸਿੰਘ ਮਾਨ ਬੇਸ਼ੱਕ ਚੱਲੇ ਹੋਣ, ਕਿਉਂਕਿ ਉਹ ਜਦੋਂ ਢੀਂਡਸਾ ਪਰਿਵਾਰ ਅਲੱਗ ਹੋਇਆ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਰਹੇ। ਫਿਰ ਬਰਨਾਲਾ ਪਰਿਵਾਰ, ਅਕਾਲੀ ਦਲ ਸੁਧਾਰ ਲਹਿਰ ਬਣੀ, ਸਾਰਾ ਕੁਝ ਬਣਿਆ, ਉਹ ਕਿਉਂਕਿ ਬਰਨਾਲਾ ਪਰਿਵਾਰ ਜਿੱਥੇ ਜਾਣਾ ਸੀ ਉੱਥੇ ਉਹ ਗਏ, ਨਾਲ ਗਏ। ਹੁਣ ਉਹ ਅਚਾਨਕ ਜਾ ਰਹੇ ਨੇ, ਇਹ ਇੱਕ ਵੱਡਾ ਸਵਾਲ ਹੈ। ਬਲਦੇਵ ਸਿੰਘ ਮਾਨ ਸਿਆਸੀ ਤੌਰ ਦੇ ਉੱਤੇ ਉਨੇ ਮਜ਼ਬੂਤ ਨਹੀਂ ਹਨ ਜਿੰਨੇ ਉਹ ਅੱਜ ਤੋਂ ਦਸ ਤੋਂ ਵੀਹ ਸਾਲ ਪਹਿਲਾਂ ਹੁੰਦੇ ਸੀ। ਮੈਂ ਤੁਹਾਨੂੰ ਦੋ ਹਜ਼ਾਰ ਬਾਰਾਂ ਦੇ ਨਤੀਜੇ ਦੱਸਤੇ। ਦੋ ਹਜ਼ਾਰ ਬਾਰਾਂ ਦੇ ਵਿੱਚ ਬਲਦੇਵ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਦੀ ਟਿਕਟ ਦੇ ਉੱਤੇ ਤੇ ਪੀਪਲਸ ਪਾਰਟੀ ਆ ਪੰਜਾਬ ਦੇ ਚੋਣ ਨਿਸ਼ਾਨ ਪਤੰਗ ਦੇ ਉੱਤੇ ਸੰਗਰੂਰ ਲੋਕ ਵਿਧਾਨ ਸਭਾ ਤੋਂ ਚੋਣ ਲੜੇ ਸੀ। ਉਸ ਵੇਲੇ ਸਾਂਝਾ ਜਿਹੜਾ ਫਰੰਟ ਸੀਗਾ, ਯੂਨਾਈਟਿਡ ਫਰੰਟ ਬਣਿਆ ਸੀ, ਸਾਂਝਾ ਮੋਰਚਾ ਬਣਿਆ ਸੀ, ਜਿਹਦੇ ਵਿੱਚ People's Party Punjab, Shiromani Akali Dal Longowal, Communist Party of India, Communist Party of India ਮਾਰਕਸਵਾਦੀ, ਇਹ ਧਿਰਾਂ ਸ਼ਾਮਲ ਸੀਗੀਆਂ ਤੇ ਇਹਨਾਂ ਦੀ ਵੋਟ ਵੀ ਕੈਲਕੂਲੇਟ ਕੀਤੀ ਜਾ ਸਕਦੀ ਆ। ਹਜ਼ਾਰ ਪੰਦਰਾਂ ਸੌ ਸੀ ਪੀ ਆਈ ਦੀ ਹੈ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਇਹਦੇ ਨੇੜੇ ਤੇੜੇ ਸੀ ਪੀ ਐਮ ਦੀ ਹੈ। ਚਾਰ ਹਜ਼ਾਰ ਵੋਟ ਉਸ ਸਮੇਂ ਆਮ ਆਦਮੀ ਪਾਰਟੀ ਦਾ ਵਜੂਦ ਨਹੀਂ ਸੀ ਤੇ ਜਿਹੜੀ ਇਹ ਵੋਟ ਸੀਗੀ ਇਹ ਕਿਤੇ ਹਿੱਲ ਜੁਲ ਕੇ ਨਹੀਂ ਗਈ ਸੀ ਆਪਣੀਆਂ ਪਾਰਟੀਆਂ ਦੇ ਨਾਲ, ਜਿੰਨੀ ਕੁ ਵੀ ਸੀ ਸੀ ਚਾਰ ਹਜ਼ਾਰ ਵੋਟ ਤੁਸੀਂ ਇਹਨਾਂ ਦੀ ਲਾ ਲਓ।
ਛੇ ਸੱਤ ਹਜ਼ਾਰ ਪੀਪਲਸ ਪਾਰਟੀ ਦੀ ਲਾ ਲਓ, ਕਿਉਂਕਿ ਉਸ ਸਮੇਂ ਬਹੁਤ ਸਾਰੇ ਲੋਕ, ਭਗਵੰਤ ਮਾਨ ਖੁਦ, ਬਾਕੀ ਸਾਰੇ, ਤੇ ਬਾਕੀ ਅਕਾਲੀ ਦਲ ਦੇ ਜਿਹੜਾ ਧੜਾ ਹੈ, ਜਿਹੜਾ ਢੀਂਡਸਾ ਧੜੇ ਨੂੰ ਪਸੰਦ ਨਹੀਂ ਸੀ ਕਰਦੇ ਲੋਕ, ਉਹ ਲੋਕ ਲਾ ਲਓ, ਤੇ ਉਹ ਕੁੱਲ ਮਿਲਾ ਕੇ ਇਹ ਸੀ। ਤੇ ਇਹਦੇ ਵਿੱਚ ਕੱਢਣ ਪਾਉਣ ਨੂੰ ਇਹੀ ਹੈ ਕਿ ਬਲਦੇਵ ਸਿੰਘ ਮਾਨ ਦਾ ਸਿਆਸੀ ਰਸੂਖ ਸੰਗਰੂਰ ਹਲਕੇ 'ਚ ਉਸ ਪ੍ਰਕਾਰ ਦਾ ਨਹੀਂ ਹੈ, ਦਿੜਬਾ ਦੇ ਵਿੱਚ ਹੈ, ਉਹ ਗੱਲ ਮੰਨਣਯੋਗ ਹੈ। ਸੁਨਾਮ ਦੇ ਵਿੱਚ ਤਾਂ ਤਾਜ਼ਾ ਨਤੀਜੇ ਦੋ ਹਜ਼ਾਰ ਬਾਈ ਵਾਲੇ ਤੁਹਾਡੇ ਸਾਹਮਣੇ ਨੇ। ਪਰ ਸਵਾਲ ਇਹ ਹੈ ਕਿ ਬਲਦੇਵ ਸਿੰਘ ਮਾਨ ਦੇ ਜਾਣ ਨਾਲ ਉਸ ਸਾਰੀ ਯੂਨਿਟੀ ਨੂੰ ਨੁਕਸਾਨ ਹੋਣਾ ਜਿਹੜੀ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਨਾਲ ਖੜੇ ਹੋਏ ਲੋਕ ਸੀ। ਉਹਨਾਂ ਦੀਆਂ ਭਾਵਨਾਵਾਂ 'ਚ ਕਈ ਪ੍ਰਕਾਰ ਦੀਆਂ ਚੀਜ਼ਾਂ ਚੱਲਣੀਆਂ ਨੇ ਕਿ ਕੀ ਸਾਡੇ ਤੋਂ ਕੋਈ ਗਲਤੀ ਹੋ ਗਈ। ਹੁਣ ਦੋ ਦਸੰਬਰ ਦੇ ਹੁਕਮਨਾਮੇ ਆ ਜਿਹੜੇ, ਉਹ ਤਾਂ ਜਿਉਂ ਦੇ ਤਿਉਂ ਹੈ, ਤੇ ਪੰਜ ਮੈਂਬਰੀ ਭਰਤੀ ਕਮੇਟੀ ਜਿਉਂ ਦੀ ਤਿਉਂ ਕੰਮ ਕਰ ਰਹੀ ਹੈ। ਹੁਣ ਕੋਈ ਉਹਨੂੰ ਮੰਨੇ ਨਾ ਮੰਨੇ, ਇਹ ਇੱਕ ਅਲੱਗਾ ਗੱਲ ਹੈ। ਤੇ ਪੰਜ ਮੈਂਬਰੀ ਭਰਤੀ ਕਮੇਟੀ ਆਪਣੀ ਥਾਂ ਦੇ ਉੱਤੇ ਦੋ ਦਸੰਬਰ ਦੇ ਹੁਕਮਨਾਮਿਆਂ ਦੀ ਲੋਅ ਦੇ ਹੇਠ ਕੰਮ ਕਰ ਰਹੀ ਹੈ। ਜੇਕਰ ਬਲਦੇਵ ਸਿੰਘ ਮਾਨ ਵਰਗੇ ਲੋਕ ਛੱਡ ਕੇ ਜਾਂਦੇ ਆ ਉਸ ਨੂੰ, ਤਾਂ ਇਹ ਸਵਾਲ ਉੱਠੂਗਾ ਕਿ ਕੀ ਇਹਨਾਂ ਦੀ ਕੋਈ ਸਿਆਸੀ ਗਰਜ ਸੀ, ਕੋਈ ਨਿੱਜੀ ਗਰਜ ਸੀ, ਤਾਂ ਜੋ ਇਹਨਾਂ ਨੂੰ ਹੁਕਮਨਾਮਿਆਂ ਤੋਂ ਮੂੰਹ ਮੋੜ ਕੇ ਸੁਖਬੀਰ ਬਾਦਲ ਦੇ ਨਾਲ ਜਾਣਾ ਪਿਆ।